ਤੁਹਾਨੂੰ ਪਤਾ ਹੀ ਹੈ ਵੀਰ ਜੀ, ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਚੱਲ ਰਹੀ ਹੈ। ਇਸ ਤੋਂ ਬਚਣ ਦੇ ਉਪਾਅ ਕੀ ਹੋ ਸਕਦੇ ਹਨ?
ਸ਼ੈਰੀ ਸਿੰਘ ਘਰਾਇਆ ਜੀ, ਇਹਦੇ ਵਿੱਚ ਬਚਣ ਦੇ ਉਪਾਅ ਕਈ ਨੇ। ਹੁਣ ਮੰਨ ਲਓ ਜੰਗ ਹੋ ਰਹੀ ਆ, ਆਪਾਂ ਇਹਦੇ ਵਿੱਚ ਕਈ ਤਰੀਕੇ ਨਾਲ ਬਚ ਸਕਦੇ ਹਾਂ। ਪਹਿਲੀ ਗੱਲ ਤਾਂ ਇਹ ਹੈ, ਹੁਣ ਜਿਵੇਂ ਆਪਾਂ ਖੁੱਲੇ ਥਾਂ ਤੇ ਆਏ ਹੋਏ ਆ, ਬੰਦਿਆਂ ਨੂੰ ਰਾਤ ਦੇ ਵਿੱਚ ਜੇ ਬੰਬ ਡਿੱਗਣ ਦੀਆਂ ਜਾਂ ਹਵਾਈ ਜਹਾਜ਼ਾਂ ਨਾਲ ਬੰਬ ਡਿੱਗਣ ਦੀਆਂ ਆਵਾਜ਼ਾਂ ਸੁਣਦੀਆਂ ਨੇ ਤਾਂ ਖੁੱਲੀ ਜਗ੍ਹਾ ਤੇ ਆ ਜਾਓ, ਆਪਣੇ ਘਰਾਂ ਚੋਂ ਨਿਕਲ ਜਾਓ। ਕਿਉਂ? ਜੇ ਆਪਾਂ ਘਰਾਂ 'ਚ ਰਵਾਂਗੇ, ਬੰਬ ਵੱਜਿਆ ਘਰ ਦੇ ਉੱਤੇ, ਠੀਕ, ਕਿਸੇ ਵੀ ਘਰ ਦੇ ਉੱਤੇ, ਊਂ ਤਾਂ ਪਰਮਾਤਮਾ ਕਰੇ ਨਾ ਬੰਬ ਡਿੱਗੇ, ਪਰ ਜੇ ਮੰਨ ਲੈ ਕਿਸੇ ਘਰ ਤੇ ਬੰਬ ਡਿੱਗਦਾ, ਉਹ ਬੰਦੇ ਨੇ ਨਿਕਲਣ ਜੋਗੇ ਨਹੀਂ ਰਹਿਣਾ, ਬੰਬ ਘਰ ਉਹਨਾਂ ਦੇ ਉੱਤੇ ਡਿੱਗੂਗਾ ਮਲਬਾ। ਸੋ ਇਸ ਕਰਕੇ ਖਾਲੀ ਥਾਂ ਤੇ ਆਓ। ਦੂਜੀ ਗੱਲ, ਬੰਦਿਆਂ ਨੂੰ ਪੱਗਾਂ ਬੰਨਣੀਆਂ ਚਾਹੀਦੀਆਂ ਨੇ, ਉਹ ਮੈਂ ਤੈਨੂੰ ਦੱਸਦਾ ਕਿਉਂ। ਚੀਕ ਮਾਰ ਹੁਣ, ਚੀਕ ਮੈਨੂੰ ਪੁੱਛ ਸੁਣੀ ਹੈ ਕਿ ਨਹੀਂ?
ਤੁਹਾਨੂੰ ਸੁਣੀ ਹੈ ਕਿ ਨਹੀਂ?
ਮੈਨੂੰ ਨਹੀਂ ਸੁਣੀ। ਪਤਾ ਕਿਉਂ ਨਹੀਂ ਸੁਣੀ? ਮੈਂ ਪੱਗ ਬੰਨੀ ਹੈ, ਮੈਂ ਪਰਨਾ ਬੰਨਿਆ। ਹੁਣ ਜਿਹੜਾ ਬੰਦਾ ਪੱਗ ਬੰਨਦਾ ਜਾਂ ਪਰਨਾ ਬੰਨਦਾ ਹੈ ਹਨਾ, ਉਹਦੇ ਕੰਨਾਂ ਦੇ ਵਿੱਚ ਜਿਹੜੀ ਧਮਕ ਹੈ ਆਪਣੀ ਬੰਬਾਂ ਦੀ, ਜਿਹੜਾ ਵੀ ਬੰਦਾ ਪੱਗ ਬੰਨਦਾ ਉਹਦੇ ਕੰਨਾਂ 'ਚ ਬੰਬਾਂ ਦੀ ਆਵਾਜ਼ ਘੱਟ ਜਾਊਗੀ। ਠੀਕ। ਗੁਰੂ ਗੋਬਿੰਦ ਸਿੰਘ ਨੇ ਜਿਹੜੀਆਂ ਪੱਗਾਂ ਨੇ ਆਪਾਂ ਨੂੰ ਐਵੇਂ ਨਹੀਂ ਦਿੱਤੀਆਂ, ਉਹਨਾਂ ਨੇ ਦਿੱਤੀਆਂ ਨੇ ਤਾਂ ਉਹਨਾਂ ਨੇ ਸਿੱਖਾਂ ਨੂੰ ਪੱਗਾਂ ਤਾਂ ਦਿੱਤੀਆਂ ਨੇ ਵੀ ਜਿਹੜੇ ਸਿੱਖ ਨੇ ਉਹ ਇੱਕ ਤਾਂ ਐਵੇਂ ਧਮਾਕਿਆਂ ਤੋਂ ਬਚੇ ਰਹਿਣ, ਦੂਜਾ ਉਹ ਸਿੱਖੀ ਨਾਲ ਜੁੜੇ ਰਹਿਣ ਤੇ ਆਪਣਾ ਜਿਹੜਾ ਵੀ ਜੰਗ ਯੁੱਧ 'ਚ ਜਾਣ, ਜਿਹੜੇ ਵਾਲ ਨੇ ਉਹਨਾਂ ਦਾ ਸਿਰ ਹੈ ਜਿਹੜਾ ਉਹ ਵੀ ਵਾਰ ਤੋਂ ਬਚਿਆ ਰਹੇ। ਸੋ ਇਸ ਕਰਕੇ ਜਿਹੜੇ ਬੰਦੇ ਪਹਿਲਾਂ ਗੰਜੇ ਨੇ ਉਹ ਪੱਗ ਬੰਨਣੀ ਜ਼ਰੂਰ ਸਿੱਖਣ, ਪੱਗ ਬੰਨਣ 'ਚ ਫਾਇਦਾ ਹੈ। ਦੂਜੀ ਗੱਲ ਹੁਣ ਮੈਂ ਤੈਨੂੰ ਦੱਸਦਾ, ਹੁਣ ਮੰਨ ਲੈ ਜਿਵੇਂ ਬੈਰੀ ਆ ਰਿਹਾ ਕੋਈ, ਆਪਾਂ ਲੁਕ ਸਕਦੇ ਹਾਂ। ਹੁਣ ਮੰਨ ਲੈ ਆਹ ਕੰਧ ਹੈ, ਕੰਧ ਹੈ ਮੰਨ ਲੈ, ਹੁਣ ਕੰਧ ਆ ਗਈ, ਜੇ ਮੰਨ ਲੈ ਉਧਰੋਂ ਵੈਰੀ ਆਉਂਦਾ ਹਨਾ, ਆਪਾਂ ਐ ਮਗਰ ਲੁੱਕ ਗਏ। ਬੰਦੇ ਨੂੰ ਪਹਿਲੀ ਗੱਲ ਜੇ ਜੰਗ 'ਚ ਬਚਣਾ, ਬੰਦੇ ਨੂੰ ਲੁਕਣ ਮੀਚੀ ਖੇਡਣੀ ਆਉਣੀ ਚਾਹੀਦੀ ਹੈ। ਮੰਨ ਲੈ ਜੇ ਉਧਰੋਂ ਵੈਰੀ ਆ ਗਿਆ, ਫਿਰ ਆਪਾਂ ਕੀ ਕਰਨਾ ਹੈ? ਭੱਜ ਲੈਣਾ। ਭੱਜ ਲਏ, ਭੱਜ ਲਏ ਆਪਾਂ, ਐ ਭੱਜ ਕੇ ਆ ਗਏ, ਐ ਮਗਰ ਲੁਕ ਜਾਣਾ ਆਪਾਂ ਹਨਾ। ਆਪਾਂ ਇਧਰੋਂ ਵਿਖਾ ਮੜਾ ਆ, ਇਧਰੋਂ ਦਿਖਾਉਣਾ ਵੀ ਕੋਈ ਆ ਤਾਂ ਨਹੀਂ ਰਿਹਾ। ਜੇ ਕੋਈ ਆ ਰਿਹਾ ਆਪਾਂ ਐ ਆ ਜਾ ਲੁਕ ਜਾਈਏ, ਇੱਧਰ ਆ ਜਾ, ਐ ਆਪਾਂ ਲੁਕ ਜਾਣਾ, ਆਪਾਂ ਐਵੇਂ <laughs> ਬਚ ਸਕਦੇ ਹਾਂ। ਬਾਅਦ ਦੇ ਵਿੱਚ ਜੇ ਉਹ ਆਲੇ ਦੁਆਲੇ ਘੁੰਮਣ ਲੱਗ ਗਿਆ ਜਾ, ਫਿਰ ਆਪਾਂ ਆਹ ਦਰਵਾਜ਼ਾ ਜਿਹੜਾ ਉਹ ਐ ਬੰਦ ਕਰਕੇ ਐ ਲੁਕ ਸਕਦੇ ਹਾਂ। ਠੀਕ ਆ। ਇਹਨਾਂ ਤਰੀਕਿਆਂ ਦੇ ਨਾਲ ਆਪਾਂ ਜਿਹੜਾ ਜੰਗ ਚੋਂ ਬਚਾਅ ਕਰ ਸਕਦੇ ਹਾਂ ਆਪਾਂ। ਇਹ ਤਰੀਕੇ ਦੇ ਨਾਲ ਇਹ ਬਚਾਅ ਜਿਹੜਾ ਉਹ ਬਹੁਤ ਹੋਊਗਾ। ਤੇ ਦੂਜੀ ਗੱਲ, ਆਪਾਂ ਦਰਖਤ ਹੈ ਜਿਹੜਾ, ਦਰਖਤ ਦੇ ਥੱਲੇ ਵੀ ਲੁਕ ਸਕਦੇ ਹਾਂ। ਹੁਣ ਮੰਨ ਲਾ ਦਰਖਤ ਦੇ ਥੱਲੇ ਲੁਕਾਂਗੇ ਆਪਾਂ, ਜੇ ਉੱਤੋਂ ਮੰਨ ਲਾ ਜਹਾਜ਼ ਜਾ ਰਿਹਾ ਹੈ, ਉਹਨੂੰ ਐ ਲੱਗਣਾ ਵੀ ਉੱਤੇ ਦਰਖਤ ਹੀ ਵੇ, ਥੱਲੇ ਬੰਦਾ ਤੇ ਕੋਈ ਹੈ ਨਹੀਂ, ਆਪਾਂ ਐਵੇਂ ਬਚ ਸਕਦੇ ਹਾਂ। ਹੁਣ ਅਗਲਾ ਤਰੀਕਾ ਜਿਹੜਾ, ਆਪਾਂ ਪੱਠਿਆਂ 'ਚ ਵੀ ਲੁਕ ਸਕਦੇ ਹਾਂ। ਹੁਣ ਜੇ ਮੰਨ ਲੈ ਉੱਤੇ ਜਹਾਜ਼ ਜਾ ਰਿਹਾ, ਆਪਾਂ ਖਾਲੀ ਮੈਦਾਨ 'ਚ ਆ, ਠੀਕ ਆ, ਬੰਦੇ ਨੂੰ ਪਹਿਲਾਂ ਤਾਂ ਭੱਜਣਾ ਆਉਣਾ ਚਾਹੀਦਾ, ਠੀਕ ਆ। ਦੂਜੀ ਗੱਲ, ਆਪਣੇ ਕੋਲ ਟਾਹਣੀਆਂ ਰੱਖਣੀਆਂ ਨੇ, ਟਾਹਣੀਆਂ ਚੱਕੋ, ਫਿਰ ਐ ਭੱਜਦੇ ਰਹਿਣਾ, ਭੱਜ ਆ ਜਾ, ਫਿਰ ਐ ਜਦੋਂ ਭੱਜ ਕੇ ਆ ਗਏ ਆਪਣਾ, ਜਿਵੇਂ ਮੰਨ ਲਓ ਤੂੰ ਜਹਾਜ਼ ਜਾ ਰਿਹਾ, ਥੱਲੇ ਬਹਿ ਜਾ ਛੇਤੀ, ਐ ਟਾਹਣੀਆਂ ਲੈ ਕੇ ਉੱਤੇ ਸਿਰ ਢੱਕ ਲੈ, ਐ ਥੱਲੇ ਬਹਿ ਜਾਣਾ। ਜੇ ਮੰਨ ਲਓ ਉੱਤੋਂ ਜਹਾਜ਼ ਹੈ, ਜਹਾਜ਼ ਜਾ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗਣਾ ਵੀ ਥੱਲੇ ਬੰਦੇ ਬੈਠੇ ਨੇ। ਉਹਨੂੰ ਐ ਹੋਊਗਾ ਵੀ ਥੱਲੇ ਪੱਠੇ ਨੇ ਜਾਂ ਦਰਖਤ ਨੇ, ਦਰਖਤਾਂ ਦੇ ਤਾਂ ਉਹ ਬੰਬ ਮਾਰਨ ਨੂੰ ਰਿਹਾ। ਆਪਾਂ ਐਵੇਂ ਵੀ ਇਸ ਤਰੀਕੇ ਨਾਲ ਵੀ ਬਚ ਸਕਦੇ ਹਾਂ। ਇਹ ਤਰੀਕਾ ਬਹੁਤ ਸੋਚ ਸਮਝ ਕੇ ਮੈਂ ਇਹਦੀ ਕਾਢ ਕੱਢੀ ਆ। ਹੁਣ ਦੇਖ, ਆਪਣੇ ਉੱਤੇ ਨਾ ਪੱਤੇ ਨੇ, ਹਨਾ? ਪੱਤਿਆਂ 'ਚ ਆਪਾਂ ਦੇਖ ਨਹੀਂ ਰਹੇ ਵੀ ਕੌਣ ਹੈ। ਹੁਣ ਮੰਨ ਲਾ ਉੱਤੋਂ ਜੇ ਜਹਾਜ਼ ਜਾਂਦਾ ਹੈ, ਹੁਣ ਮੰਨ ਲਾ ਉੱਤੋਂ ਜੇ ਜਹਾਜ਼ ਜਾਂਦਾ ਹੈ, ਹਨਾ, ਉੱਤੋਂ ਜਹਾਜ਼ ਜਾਂਦਾ ਹੈ, ਤਾਂ ਕਰਕੇ ਆਪਾਂ ਬਚ ਸਕਦੇ ਹਾਂ। ਹਾਂ, ਕਈ ਲੋਕਾਂ ਨੂੰ ਸ਼ੱਕ ਪੈਂਦਾ ਵੀ ਆਪਾਂ ਨੂੰ ਕਿਵੇਂ ਦੇਖ ਲੈਣਗੇ, ਉਹਨਾਂ 'ਚ ਕੈਮਰੇ ਲੱਗੇ ਹੁੰਦੇ ਨੇ। ਹੁਣ ਜੇ ਮੰਨ ਲਾ ਆਪਾਂ <clears throat> ਪੱਠਿਆਂ 'ਚ ਜਿਵੇਂ ਬੈਠੇ ਸੀ ਉਵੇਂ ਬਹਿ ਜਾਈਏ, ਆਪਾਂ ਬਚ ਸਕਦੇ ਹਾਂ। ਕਿਉਂ? ਪੱਠੇ ਵੀ ਹਰੇ ਰੰਗ ਦੇ ਹੋਣਗੇ, ਆਪਣੇ ਸਿਰ ਦੇ ਉੱਤੇ ਜਿਹੜੀਆਂ ਟਾਹਣੀਆਂ ਹੋਣਗੀਆਂ ਉਹ ਵੀ ਹਰੇ ਰੰਗ ਦੀਆਂ ਹੋਣਗੀਆਂ। ਹੁਣ ਆ ਜਾ, ਤੈਨੂੰ ਦੁਬਾਰਾ ਫੇਰ ਦਿਖਾ ਦਿੰਦਾ ਚੱਜ ਨਾਲ। ਹੁਣ ਜੇ ਮੰਨ ਲੈ ਆਪਾਂ ਐ ਥੱਲੇ ਪੱਠਿਆਂ ਤੇ ਬਹਿ ਗਏ, ਬਹਿ ਜਾ, ਐ ਬਹਿ ਗਏ, ਐ ਕਰਕੇ ਲੁਕ ਜਾ ਥੋੜਾ ਜਿਹਾ, ਜਾ ਇੱਥੇ ਆ ਜਾ। ਮੰਨ ਲੈ ਐ ਆਪਾਂ ਐ ਉੱਤੇ ਟਾਹਣੀ ਰੱਖ ਕੇ ਬਹਿ ਗਏ, ਹਨਾ? ਤੈਨੂੰ ਪਤਾ, ਜਿਹੜਾ ਆਪਣੀ ਵੀਡੀਓ ਬਣਾ ਰਿਹਾ ਉਹਨੂੰ ਪੁੱਛਦੇ ਆ, ਤੈਨੂੰ ਪਤਾ ਤੇ ਨਹੀਂ ਲੱਗਦਾ ਪਿਆ ਅਸੀਂ ਕੌਣ ਕੌਣ ਆ, ਹਨਾ? ਵੇਖ ਲੈ, ਜੇ ਬੰਦੇ ਨੂੰ ਨਹੀਂ ਦੇਖਦਾ ਆਪਾਂ ਨੂੰ ਜਹਾਜ਼ ਕਿਵੇਂ ਵੇਖ ਲੇਗਾ? ਜਹਾਜ਼ ਜੇ ਉੱਤੋਂ ਮੰਨ ਲੈ ਕੈਮਰਾ ਐ ਜਾਏਗਾ, ਕੈਮਰੇ 'ਚ ਆਪਾਂ ਆਉਣਾ ਹੀ ਨਹੀਂ, ਆਪਾਂ ਐ ਬਚ ਸਕਦੇ ਆ। ਸੋ ਇਸ ਕਰਕੇ ਆਪਾਂ ਇਸ ਤਰੀਕੇ ਨਾਲ ਬਚ ਸਕਦੇ ਆ। ਤੇ ਖਾਲੀ ਥਾਂ ਤੇ ਆਉਣਾ ਮੇਨ ਬਹੁਤ ਜ਼ਰੂਰੀ ਹੈ। ਜੇ ਆਪਾਂ ਖਾਲੀ ਥਾਂ ਤੇ ਆਵਾਂਗੇ ਤਾਂ ਬਚਾਂਗੇ। ਦੂਜੀ ਗੱਲ ਇਹ ਵੇ, ਜਿਹੜਾ ਆਪਣਾ ਖਾਣ ਪੀਣ ਦਾ ਸਮਾਨ ਏ ਉਹ ਆਪਾਂ ਨੂੰ ਪੂਰਾ ਰੱਖਣਾ ਚਾਹੀਦਾ ਹੈ।
ਦਵਾਈਆਂ।
ਹਾਂ, ਦਵਾਈਆਂ, ਹੋਰ ਕਿਹੜੀ ਕਿਹੜੀ ਆਪਾਂ, ਬਾਕੀ ਆਪਾਂ ਸ਼ੈਰੀ ਸਿੰਘ ਤੋਂ ਪੁੱਛਦੇ ਹਾਂ ਕੀ ਕੀ ਰੱਖ ਸਕਦੇ ਹਾਂ।
ਦਵਾਈਆਂ, ਖਾਣ ਪੀਣ ਦਾ ਸਮਾਨ, ਹੋਰ ਚੀਜ਼ਾਂ, ਪਾਣੀ ਸਭ ਤੋਂ ਜ਼ਰੂਰੀ ਹੈ, ਆਪਣੇ ਕੋਲ ਬੋਤਲ ਆਉਣੀ ਚਾਹੀਦੀ ਹੈ।
ਸਹੀ ਗੱਲ ਏ, ਸਹੀ ਗੱਲ ਏ।
ਮੋਬਾਈਲ ਫੋਨ ਵੀ ਆਪਣੇ ਕੋਲ ਰੱਖਣਾ ਚਾਹੀਦਾ ਹੈ।
ਹਾਂ ਹਾਂ ਹਾਂ
ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਰੱਖਣੀਆਂ ਚਾਹੀਦੀਆਂ।
ਹਾਂ ਹਾਂ ਸਹੀ ਗੱਲ।
ਤੁਸੀਂ ਦੱਸੋ ਹੁਣ ਅੱਗੇ।
ਤੂੰ ਬਹੁਤ ਸਿਆਣੀ ਗੱਲ ਕਰੀ ਐ। ਮੋਬਾਈਲ ਫੋਨ ਪੂਰਾ ਚਾਰਜ ਹੋਣਾ ਚਾਹੀਦਾ ਹਨਾ। ਕਣਕ ਪ੍ਰਮਾਤਮਾ ਦੀ ਕਿਰਪਾ ਕਿਸਾਨਾਂ ਦੇ ਘਰਾਂ 'ਚ, ਆਪਣੇ ਘਰਾਂ 'ਚ ਹੁੰਦੀ ਹੈ, ਉਹ ਵੀ ਹੋਣੀ ਚਾਹੀਦੀ ਹੈ। ਦੂਜੀ ਗੱਲ, ਦਵਾਈਆਂ ਬਹੁਤ ਜ਼ਰੂਰੀ ਹੋਣੀਆਂ ਚਾਹੀਦੀਆਂ। ਤੂੰ ਸਿਆਣਾ ਬੰਦਾ, ਸਿਆਣੀ ਗੱਲ ਕਰਦਾ। ਦਵਾਈਆਂ ਜਿਵੇਂ ਮੰਨ ਲਾ ਬੁਖਾਰ ਚੜ੍ਹਨ ਦੀ ਹੋ ਗਈ, ਆਪਣੀ ਪੈਰਾਸੀਟਾਮੋਲ ਹਨਾ, ਐਵੇਂ ਦੀਆਂ ਚਾਹੀਦੀਆਂ ਨੇ। ਤੇਜ਼ਾਬ ਦੇ ਕੈਪਸੂਲ, ਬੀਕਾਸੂਲ ਦੇ ਕੈਪਸੂਲ, ਐਵੇਂ ਦੀਆਂ ਦਵਾਈਆਂ ਆਪਾਂ ਨੂੰ ਘਰਾਂ 'ਚ ਚਾਹੀਦੀਆਂ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆਪਾਂ ਬਚ ਸਕਦੇ ਹਾਂ। ਬਾਕੀ ਗੱਲ, ਆਪਾਂ ਨੂੰ ਭੱਜਣਾ ਵੀ ਆਉਣਾ ਚਾਹੀਦਾ। ਹੁਣ ਤੇਰਾ ਸਰੀਰ ਦੇਖ ਕੇ ਐਂ ਲੱਗਦਾ ਵੀ ਤੂੰ ਮਤਲਬ ਤੇਰਾ ਪਹਿਲਵਾਨੀ ਸਰੀਰ ਹੈ। ਤੇਰਾ ਸਰੀਰ ਦੇਖ ਕੇ ਐਂ ਲੱਗ ਰਿਹਾ ਵੀ ਤੇਰਾ ਜਿਹੜਾ ਸਰੀਰ ਆ ਪਹਿਲਵਾਨਾਂ ਵਰਗਾ ਹੈ, ਤੇਰੇ 'ਚ ਜ਼ੋਰ ਬੜਾ ਹੈ, ਹਨਾ? ਐਵੇਂ ਦਾ ਜ਼ੋਰ ਵੀ ਹੋਣਾ ਚਾਹੀਦਾ। ਦੇਖ ਕੇ ਲੱਗਦਾ ਤੇਰੇ 'ਚ ਭੱਜਣ ਦਾ ਸਟੈਮਨਾ ਵੀ ਬੜਾ ਹੈ। ਬੰਦੇ ਸਟੈਮਨਾ ਵੀ ਹੋਣਾ ਚਾਹੀਦਾ, ਤੇਰੇ ਵਰਗਾ ਤਗੜਾ ਸਰੀਰ ਹੋਣਾ ਚਾਹੀਦਾ ਬੰਦੇ ਦਾ, ਆਪਾਂ ਤਾਂ ਵੀ ਬਚ ਸਕਦੇ ਹਾਂ। ਸੋ ਇਹਨਾਂ ਸਾਰਿਆਂ ਢੰਗਾਂ ਦੇ ਨਾਲ ਜਿਹੜਾ ਆਪਾਂ ਆਪਣਾ ਬਚਾਅ ਕਰ ਸਕਦੇ ਹਾਂ। ਸਾਰਿਆਂ ਦਾ ਧੰਨਵਾਦ। ਅਖੀਰ ਦੇ ਵਿੱਚ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਚੈਨਲ ਨਾਲ ਜੁੜੇ ਰਹੋ। ਸਾਡੇ YouTube channel Manjot Singh Goraya ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਐਵੇਂ ਦੀਆਂ ਹੋਰ ਵਧੀਆ ਜਾਣਕਾਰੀ ਭਰਪੂਰ ਜਿਹੜੀਆਂ ਵੀਡੀਓਜ਼ ਨੇ ਅਸੀਂ ਲੈ ਕੇ ਆਉਂਦੇ ਰਹਾਂਗੇ। ਸਾਡੇ ਸ਼ੈਰੀ ਸਿੰਘ ਘਰਾਏ ਜੀ ਜੋ ਕਿ ਨੌਜਵਾਨ ਆਗੂ ਨੇ, ਸਾਡੇ ਮਡੋਫਲ ਪਿੰਡ ਦੇ ਬਹੁਤ ਸਿਆਣੇ ਬੱਚੇ ਨੇ, ਉਹ ਵੀ ਐਵੇਂ ਦੇ ਸਾਡੇ ਨਾਲ ਆ ਕੇ ਚੰਗੀਆਂ ਵੀਡੀਓਆਂ ਬਣਾਉਂਦੇ ਰਹਿਣਗੇ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।